ਦੇਖ ਰਹੀ ਹੋ ਇੰਡੀਆ ਪੰਜਾਬ نیوز ਟੀਵੀ ਸਾਗਰ ਵਿੱਚੋਂ ਸਾਬਕਾ ਸੈਨਿਕ ਵੱਲੋਂ ਆਪਣੀ ਪਤਨੀ ਅਤੇ ਸੱਸ ਦਾ ਗੋਲੀਆਂ ਮਾਰ ਕੇ ਕੀਤਾ ਕਤਲ ਅਤੇ ਬਾਅਦ ਵਿੱਚ ਆਪਣੇ ਆਪ ਨੂੰ ਮਾਰੀ ਗੋਲੀ ਤੇ ਕੀਤੀ ਜੀਵਨ ਲੀਲਾ ਸਮਾਪਤ ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ ਸਾਬਕਾ ਸੈਨਿਕ ਗੁਰਪ੍ਰੀਤ ਸਿੰਘ ਦਾ ਪਿਛਲੇ ਕੁਝ ਸਮੇਂ ਤੋਂ ਆਪਣੀ ਪਤਨੀ ਨਾਲ ਝਗੜਾ ਚੱਲ ਰਿਹਾ ਸੀ ਇਸ ਦੇ ਤਹਿਤ ਗੁੱਸੇ ਵਿੱਚ ਆ ਕੇ ਗੁਰਪ੍ਰੀਤ ਸਿੰਘ ਨੇ AK-47 ਨਾਲ ਨਾਲ ਆਪਣੀ ਪਤਨੀ ਅਤੇ ਸੱਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਅਤੇ ਜਦੋਂ ਉਸ ਸੰਬੰਧੀ ਐਸਐਸਪੀ ਜਦਾਸਪੁਰ ਨਾਲ ਗੱਲਬਾਤ ਕੀਤੀ ਗਈ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਹੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੋਂ ਦੇ ਦੋ ਗੋਲੀਆਂ ਮਾਰ ਦਿੱਤੇ ਆ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤਾ ਆਪਣੇ ਆਪਣੇ ਆਪ ਗੋਲੀ ਮਾਰਤੀ ਮਦਰ ਨੂੰ ਵੀ ਗੋਲੀ ਮਾਰਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਹੈ ਕਹਿੰਦਾ ਘਰ ਹੀ ਪੈਂਦੀ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੌਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਡ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੋ ਸਾਡੀ ਖੋਦ ਵੀ ਕਰ ਲਿਆ ਹਾਂਜੀ ਹਾਂਜੀ ਜਿਹੜਾ ਜਿਹੜਾ ਇਹਦਾ ਨਾਮ ਗੁਪੀਤ ਸਿੰਘ ਹੈ ਆ ਡਾਲੀਆ ਮਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦੇ ਹੀ ਵਨ ਵਾਲਾ ਹੈਗਾ ਅ ਐਕਸਰਬਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਾਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਰੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੋ ਰਿਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੇ ਅਹਿਸਾਸ ਨੂੰ ਉਹਨੂੰ ਸ਼ੂਟ ਕਰਤਾ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਡੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੇ ਹੈਗੀ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਚਜੀ ਟੀਮ ਐਚਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨੈਂਟ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਦਨ ਛੜੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੁੱਡਮਾਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਸਾਹਿਬ ਨੇ ਕੀਤੀ ਇਹਨਾਂ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਨਫਰਚਨਟਲੀ ਇਹ ਜਿਹੜਾ ਹੈਗਾ ਸੁਸਾਈਡ ਕਰਦੇ ਜੀ ਜੀ ਸਰ ਇੱਕ ਕਿਸਮ ਦੇ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਿਕਾ ਰਹੀ ਹੈ ਅਗੇ ਲੋਕੀ ਦਾ ਕੀ ਕਾਰਨ ਸੇ ਮਾਰਨ ਦਾ ਦੇਖੋ ਇਹ ਜੋ ਨਾ ਇਨਵੈਸਟੀਗੇਸ਼ਨ ਚੱਲ ਰੇ ਦੇਖ ਰਹੀ ਹੈ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਮ ਬੜੀ ਵੀ ਆਈ ਸੀ ਐਸ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ ਕਾਫੀ ਸਾਰੇ ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਅਕੋਰਡਿੰਗ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਕੈਵਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸ਼ਰੰਡਰ ਕਰ ਆਪਣੇ ਸੇਚਕੋਲੀ ਮਾਰੀ ਨੇ ਸਾਰੀ ਜੱਤੋ ਗਈ ਦੀ ਜੀ ਜੀ ਸੇਚਕੋਲੀ ਮਾਰੀ ਨੇ ਆਪਣੇ ਆਪ ਜਬ ਉਹ ਅਸੀਂ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਜਿਹੜਾ ਹੈਗਾ ਬੋਲਵਾਲਾ ਕਾਰਨ ਕੀ ਲੱਗਾ ਕਿ ਸਸਨ ਤੋਂ ਸਰਪੰਚ ਦੇ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਮਾਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਐਸ਼ੀ ਏਰੀਆ ਚ ਆ ਕੇ ਜਿਹ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਨ ਕੀਤਾ ਹੈਗਾ ਐਂਡ ਪੂਰਾ ਕਨਸ ਕੀਤਾ ਹੈ ਨਾ ਅਨਫਰਚਨਟਲੀ ਦੀ ਡੈਥ ਹੋ ਗਈ ਬਟ ਕੋਈ ਵੀ ਤਰੀਕੇ ਦਾ ਉਹ ਸਟਰ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ ਪਰ ਉਹਦੇ ਇਹ